ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਸੁੱਖ ਦਾਇਆ ਕਲਾਂ ਮੇਰਾ ਵੀਰ, ਜਿਹਨੇ ਪਰਸੋਂ ਹੀ ਸਾਨੂੰ ਅਪਡੇਟ ਦਿੱਤੀ ਸੀ, ਉਹ ਜਿਹੜੇ ਆ ਤਿੰਨ ਬੱਚੇ ਮੇਰੇ ਕੋਲੇ ਬੈਠੇ ਜੀ, ਇਹਨਾਂ ਦਾ ਪਿਤਾ ਵਾ ਦਵਿੰਦਰ ਸਿੰਘ, ਜਿਹੜਾ ਤਲਵੰਡੀ ਮੱਲੀਆਂ ਦੇ ਵਿੱਚ ਬੈਠੇ। ਇੱਕ ਮੈਂ ਹੋਰ ਬੇਨਤੀ ਕਰਾਂ, ਆ ਜਿਹੜੇ ਸਾਡੇ ਨੌਜਵਾਨ ਖੜੇ ਆ ਨਾ, ਇਹ ਜਗਰਾਤਾ ਕਮੇਟੀ ਦੇ ਆ, ਹੈਪੀ ਵੀਰ ਹੋਣੀ, ਇਹ ਨਾ ਫਟਾਫਟ ਇਕੱਠੇ ਹੋ ਕੇ ਆ ਗਏ। ਕਿਉਂ ਆ ਗਏ? ਕਿਉਂਕਿ ਇਹ ਕਹਿੰਦੇ ਬੜਾ ਮਿਹਨਤੀ ਆ ਵੀਰ ਦਵਿੰਦਰ ਸਿੰਘ। ਮੈਂ ਇੱਕ ਹੋਰ ਬੇਨਤੀ ਕਰਾਂ ਇਸ ਭੈਣ ਨੂੰ, ਉਸ ਦਵਿੰਦਰ ਵੀਰ ਨੂੰ, ਕਿ ਤੂੰ ਕਰਮਾਂ ਵਾਲਾ ਵਾਂ, ਦੁੱਖ ਦੇ ਵਿੱਚ ਬਹੁਤ ਘੱਟ ਲੋਕ ਕੋਲੇ ਖੜਦੇ। ਅੱਜ ਤੇਰੇ ਘਰੇ, ਇਹ ਉਹਨਾਂ ਦੇ ਯਾਨੀ ਕਿ ਡੈਡੀ ਦਾ, ਦਵਿੰਦਰ ਸਿੰਘ ਦੇ ਡੈਡੀ ਦਾ ਘਰ ਆ, ਉਹਦਾ ਨਾਲ ਪਰਲੇ ਪਾਸੇ ਅਸੀਂ ਘਰੇ ਜਾ ਕੇ ਆਏ ਆ, ਇੱਕ ਦੋ ਕਮਰਿਆਂ ਦੇ ਵਿੱਚ ਹੀ ਉਹ ਪਰਿਵਾਰ ਰਹਿੰਦਾ। ਤੇ ਆਹ ਬੱਚੇ ਆ ਦੋ ਗੁੱਡੀਆਂ ਜੀ, ਤੇ ਇੱਕ ਆ ਲੜਕਾ ਵਾ। ਇਸ ਤੇ ਮੈਂ ਪੁੱਛਿਆ ਲੜਕੇ ਨੂੰ ਵੀ ਤੂੰ ਗਿਆ ਸੀ ਹਸਪਤਾਲ 'ਚ, ਤੇ ਕਹਿੰਦੇ ਨਹੀਂ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਅਪਡੇਟ ਦਿੰਦੇ ਰਵਾਂਗੇ ਪੂਰੀ, ਬਈ ਕਿੰਨਾ ਕੁ ਪੈਸਾ, ਕੀ ਗੱਲਬਾਤ ਆ, ਜ਼ਰੂਰ ਇਸ ਪਰਿਵਾਰ ਲਈ ਅੱਗੇ ਆਇਓ, ਤਾਂ ਜੋ ਆਪਦਾ ਜਿਹੜਾ ਦਵਿੰਦਰ ਸਿੰਘ ਆਪਦੇ ਪਰਿਵਾਰ 'ਚ ਵੀ ਆਵੇ, ਠੀਕ ਹੋ ਕੇ ਉਹ ਫੇਰ ਮਿਹਨਤ ਕਰਨ ਲੱਗ ਜਾਵੇ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਹਦਾ ਇਹੋ ਜਿਹੀ ਗੱਲਬਾਤ ਦੇ ਕਾਰਨ ਪਰਿਵਾਰ ਆ ਜਿਹੜਾ ਉਹ ਰੁਲ ਜਾਵੇ। ਆ ਨਿੱਕੇ ਨਿੱਕੇ ਬੱਚੇ ਆ, ਇਹਨਾਂ ਦੀ ਪੜ੍ਹਾਈ, ਇਹ ਤਾਂ ਆਪਾਂ ਪੱਕਾ ਹੀ ਕਰਤਾ ਵੀ ਇਹੋ ਜਿਹੀ ਕਸ ਦਾ ਤਾਂ ਟੈਨਸ਼ਨ ਲੈਣ ਨਾ, ਵੀ ਕੋਈ ਪੜ੍ਹਾਈ ਪੱਖੋਂ ਜਾਂ ਕਿਸੇ ਹੋਰ ਪੱਖੋਂ ਜਾਂ ਰਾਸ਼ਨ ਪੱਖੋਂ ਉੱਥੇ ਆਪਾਂ ਖੜਾਂਗੇ ਖੜਾਂਗੇ। ਸੋ ਮੈਂ NRI ਵੀਰਾਂ ਨੂੰ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਵੀ ਤੁਹਾਡੇ ਦਸਵੰਧ ਦੇ ਨਾਲ ਬਹੁਤ ਕੁਝ ਸਵਰ ਜਾਂਦਾ, ਬੜੇ ਘਰਾਂ ਦੇ ਵਿੱਚ ਖੁਸ਼ੀਆਂ ਆ ਜਾਣੀਆਂ। ਆਹ ਬੱਚਿਆਂ ਦਾ ਪਿਤਾ ਜਦੋਂ ਠੀਕ ਹੋ ਕੇ ਘਰੇ ਆ ਜਾਊਗਾ ਤਾਂ ਸੱਚ ਜਾਣਿਓ ਬਹੁਤ ਦੁਆਵਾਂ ਮਿਲਣਗੀਆਂ, ਬਹੁਤ ਦੁਆਵਾਂ ਮਿਲਣਗੀਆਂ। ਜੋ ਵੀ ਮੇਰਾ ਵੀਰ ਜਿੰਨੀ ਕੁ ਵੀ ਸੇਵਾ ਕਰਨੀ ਚਾਹੁੰਦਾ ਤਾਂ ਜ਼ਰੂਰ ਭਲਾ ਉਹ ਮੈਡੀਸਿਟੀ ਹਸਪਤਾਲ 'ਚ ਆ ਕੇ ਜਾਂ ਫਿਰ ਤਲਵੰਡੀ ਮੱਲੀਆਂ ਘਰੇ ਆ ਕੇ ਜਾਂ ਫਿਰ ਦਾਸ ਦੀ ਟੀਮ ਦੇ ਨਾਲ ਸੰਪਰਕ ਕਰਕੇ ਇਸ ਪਰਿਵਾਰ ਦੇ ਨਾਲ ਜ਼ਰੂਰ ਖੜਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।